ਇਹਨਾਂ ਚੌਦਾਂ ਪਿੰਡਾਂ ਨੂੰ ਅੱਜ ਗ੍ਰਾਂਟ ਦਿੱਤੀ ਹੈ ਸਾਢੇ ਬਹੱਤਰ ਲੱਖ ਦੇ ਕਰੀਬ। ਸੋ ਗ੍ਰਾਂਟਾਂ ਦੀ ਕੋਈ ਕਮੀ ਨਹੀਂ ਰਹੂਗੀ, ਡਿਵੈਲਪਮੈਂਟ ਦੇ ਕੰਮ ਬਹੁਤ ਹੋਣਗੇ, ਪਰ ਇਹ ਹੈ ਕਿ ਥੋੜ੍ਹਾ ਜਿਹਾ ਸਮਾਂ ਲੱਗੂਗਾ।
ਆਰਡੀਐਸ ਸਕੀਮ ਦੇ ਵਿੱਚ ਤੇ ਵਿਵੇਕੀ ਗ੍ਰਾਂਟ ਦੇ ਸਕੀਮ ਦੇ ਤਹਿਤ ਜੋ ਜਿਹੜੇ ਪਿੰਡਾਂ ਨੂੰ ਗ੍ਰਾਂਟਾਂ ਮਿਲੀਆਂ ਸੀ, ਉਹ ਗ੍ਰਾਂਟਾਂ ਦੇ ਚੈੱਕ ਵੰਡੇ ਗਏ।
ਬਸ ਮੈਂ ਇਹ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਦਾ ਕੋਈ ਹਿੱਸਾ ਨਹੀਂ, ਕਿਸੇ ਦੇ ਕੋਈ ਕਮਿਸ਼ਨ ਨਹੀਂ ਹੈ। ਜੇ ਜਿੰਨੇ ਪੈਸੇ ਤੁਹਾਨੂੰ ਮਿਲੇ ਹੈ ਔਰ ਇਹਨੂੰ ਬਹੁਤ ਇਮਾਨਦਾਰੀ ਦੇ ਨਾਲ ਸਹੀ ਤਰੀਕੇ ਦੇ ਨਾਲ ਪਿੰਡ ਵਿੱਚ ਲਾਣੇ ਨੇ।
ਜਦੋਂ ਅਸੀਂ ਸਰਪੰਚ ਬਣਿਆ ਤਾਂ ਸਾਨੂੰ ਇਹ ਪਹਿਲੀ ਗ੍ਰਾਂਟ ਸਾਢੇ ਤਿੰਨ ਲੱਖ ਦੀ ਚੀਮਾ ਸਾਹਿਬ ਨੇ ਅੱਜ ਦਿੱਤੀ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਕੁਛ ਹੀ ਸਮਾਂ ਹੋਇਆ ਨਵੀਆਂ ਪੰਚਾਇਤਾਂ ਬਣਨ ਨੂੰ ਔਰ ਇਹ ਪਹਿਲੀ ਵਾਰ ਹੈ ਕਿ ਇਹਨਾਂ ਚੌਦਾਂ ਪਿੰਡਾਂ ਨੂੰ ਅੱਜ ਗ੍ਰਾਂਟ ਦਿੱਤੀ ਹੈ ਸਾਢੇ ਬਹੱਤਰ ਲੱਖ ਦੇ ਕਰੀਬ। ਸੋ ਗ੍ਰਾਂਟਾਂ ਦੀ ਕੋਈ ਕਮੀ ਨਹੀਂ ਰਹੂਗੀ, ਡਿਵੈਲਪਮੈਂਟ ਦੇ ਕੰਮ ਬਹੁਤ ਹੋਣਗੇ, ਪਰ ਇਹ ਹੈ ਕਿ ਥੋੜ੍ਹਾ ਜਿਹਾ ਸਮਾਂ ਲੱਗੂਗਾ ਔਰ ਪਿੱਛੇ ਤੇ ਇਲੈਕਸ਼ਨਾਂ ਦੇ ਵਿੱਚ ਹੀ ਜ਼ਿਆਦਾ ਜਿਹੜਾ ਟਾਈਮ ਲੱਗਿਆ ਔਰ ਪੰਚਾਇਤਾਂ ਵੀ ਨਹੀਂ ਸੀ ਬਣੀਆਂ। ਹੁਣ ਇਹ ਪੰਚਾਇਤਾਂ ਬਣ ਗਈਆਂ ਨੇ ਤੇ ਸਾਰੀਆਂ ਪੰਚਾਇਤਾਂ ਆਪਣੇ ਆਪਣੇ ਪਿੰਡ ਦਾ ਵਿਕਾਸ ਕਰਨਗੀਆਂ। ਸਰਕਾਰ ਵੱਲੋਂ ਇਹਨਾਂ ਨੂੰ ਕਿਸੇ ਚੀਜ਼ ਦੀ ਜਿਹੜੀ ਉਹ ਕਮੀ ਨਹੀਂ ਆਊਗੀ।
ਅਪੀਲ ਕੀ ਕਰਨਾ ਚਾਹੁੰਦੇ ਹੋ ਪੰਚਾਇਤਾਂ ਨੂੰ?
ਬਸ ਮੈਂ ਇਹ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਦਾ ਕੋਈ ਹਿੱਸਾ ਨਹੀਂ, ਕਿਸੇ ਦੇ ਕੋਈ ਕਮਿਸ਼ਨ ਨਹੀਂ ਹੈ। ਜੇ ਜਿੰਨੇ ਪੈਸੇ ਤੁਹਾਨੂੰ ਮਿਲੇ ਹੈ ਔਰ ਇਹਨੂੰ ਬਹੁਤ ਇਮਾਨਦਾਰੀ ਦੇ ਨਾਲ ਸਹੀ ਤਰੀਕੇ ਦੇ ਨਾਲ ਪਿੰਡ ਵਿੱਚ ਲਾਣੇ ਨੇ, ਕੋਈ ਗੜਬੜ ਨਹੀਂ ਹੋਣੀ ਚਾਹੀਦੀ ਤੇ ਤਾਂ ਕਿ ਜਿਹੜਾ ਇੱਕ ਇਮਾਨਦਾਰੀ ਦੇ ਨਾਲ ਤੁਸੀਂ ਇਹ ਕੰਮ ਕਰੋਗੇ ਤੇ ਤਾਂ ਹੀ ਤੁਹਾਡੇ ਪਿੰਡ ਦੀ ਡਿਵੈਲਪਮੈਂਟ ਜਿਹੜੀ ਹੈ ਹੋਊਗੀ।
ਅ, ਗ੍ਰਾਂਟਾਂ ਤਕਸੀਮ ਕੀਤੀਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਆਪਾਂ ਆਰਡੀਐਸ ਸਕੀਮ ਦੇ ਵਿੱਚ ਤੇ ਵਿਵੇਕੀ ਗ੍ਰਾਂਟ ਦੇ ਸਕੀਮ ਦੇ ਤਹਿਤ ਜੋ ਜਿਹੜੇ ਪਿੰਡਾਂ ਨੂੰ ਗ੍ਰਾਂਟਾਂ ਮਿਲੀਆਂ ਸੀ, ਉਹ ਗ੍ਰਾਂਟਾਂ ਦੇ ਚੈੱਕ ਵੰਡੇ ਗਏ।
ਕਿੰਨੀਆਂ ਪਿੰਡਾਂ ਨੂੰ ਕਿੰਨੀਆਂ ਗ੍ਰਾਂਟਾਂ ਵੰਡੀਆਂ ਗਈਆਂ?
ਟੋਟਲ ਬਹੱਤਰ ਲੱਖ ਪੰਜਾਹ ਹਜ਼ਾਰ ਰੁਪਈਆ ਵਾ, ਜਿਹਦੇ ਵਿੱਚੋਂ ਤੀਹ ਲੱਖ ਰੁਪਈਆ ਵਿਵੇਕੀ ਗ੍ਰਾਂਟ ਦਾ ਤੇ ਪੰਤਾਲੀ ਲੱਖ ਪੰਜਾਹ ਹਜ਼ਾਰ ਰੁਪਈਆ ਆਰਡੀਐਸ ਗ੍ਰਾਂਟ ਦਾ ਵਾ, ਜੋ ਚੌਦਾਂ ਪਿੰਡਾਂ ਨੂੰ ਤਕਸੀਮ ਕੀਤਾ ਗਿਆ, ਜਿਹਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਲਾਇਬ੍ਰੇਰੀ ਲਈ ਤੇ ਪੰਜਾਹ ਹਜ਼ਾਰ ਰੁਪਈਆ ਕਿਸੇ ਗਰੀਬ ਦੇ ਘਰ ਦੀ ਛੱਤ ਲਈ ਦਿੱਤਾ ਗਿਆ।
ਇਹ ਹੋਰ ਕਿਹੜੇ ਕਿਹੜੇ ਵਿਕਾਸ ਕੰਮ ਜਿਹੜੇ ਇਹਨਾਂ ਨਾਲ ਨੇਪਰੇ ਚਾੜੇ ਜਾਣਗੇ?
ਇਸ ਤੋਂ ਇਲਾਵਾ ਸਾਡੇ ਜਿਹੜੇ ਪ੍ਰੋਜੈਕਟ ਐਮ ਨਰੇਗਾ ਦੇ ਵਿੱਚ ਚੱਲ ਰਿਹਾ, ਜਿਹੜੇ ਗਰਾਊਂਡਾਂ ਦੇ ਤੇ ਕੀਤੇ ਜਾ ਰਹੇ ਆ। ਇਸ ਤੋਂ ਇਲਾਵਾ ਆਂਗਣਵਾੜੀ ਪ੍ਰੋਜੈਕਟ ਹੈਗਾ ਵਾ, ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਹਿਮ ਪ੍ਰੋਜੈਕਟ ਹੈ, ਤੇ ਪਹਿਲ ਪ੍ਰੋਜੈਕਟ ਦੇ ਤਹਿਤ ਮਸੀਤਾਂ ਦੇ ਵਿੱਚ ਕੰਮ ਸ਼ੁਰੂ ਕੀਤਾ ਜਾ ਰਿਹਾ।
ਨਾਮ ਮੇਰਾ ਹੈਗਾ ਜੀ ਚਰਨਜੀਤ ਸਿੰਘ ਢਿੱਲੋਂ, ਗ੍ਰਾਮ ਪੰਚਾਇਤ ਮਾਛੀਜੋਆ। ਮੈਂ punjab sarkar ਦਾ ਔਰ ਚੀਮਾ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਸਾਨੂੰ ਜਦੋਂ ਹੀ ਸਰਪੰਚ ਬਣਿਆ ਤਾਂ ਸਾਨੂੰ ਇਹ ਪਹਿਲੀ ਗ੍ਰਾਂਟ ਸਾਢੇ ਤਿੰਨ ਲੱਖ ਦੀ ਚੀਮਾ ਸਾਹਿਬ ਨੇ ਅੱਜ ਦਿੱਤੀ ਹੈ। ਛੱਪੜ ਵਾਸਤੇ ਸਾਨੂੰ ਗ੍ਰਾਂਟ ਮਿਲੀ ਹੈ ਜੀ। ਮੈਂ punjab sarkar ਦਾ, ਚੀਮਾ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ।
ਹੋਰ ਵੀ ਪਿੰਡਾਂ ਨੂੰ ਗ੍ਰਾਂਟਾਂ ਮਿਲੀਆਂ ਜੀ?
ਹਾਂਜੀ, ਹੋਰ ਵੀ ਪਿੰਡਾਂ ਨੂੰ ਗ੍ਰਾਂਟਾਂ ਮਿਲੀਆਂ ਜੀ ਤੇ ਪੰਦਰਾਂ ਵੀਹ ਪਿੰਡਾਂ ਨੂੰ ਹੋਰ ਗ੍ਰਾਂਟਾਂ ਮਿਲੀਆਂ ਜੀ। ਹਾਂਜੀ।